ਹੜ੍ਹਾਂ ਤੋਂ ਬਾਅਦ ਸਥਿਤੀ ਨਾਰਮਲ ਹੋਣੀ ਸ਼ੁਰੂ ਹੋ ਗਈ ਹੈ। ਪਾਣੀ ਜਿਹੜਾ ਹੈ ਪਿੰਡਾਂ ਦੇ ਵਿੱਚੋਂ ਨਿਕਲਣਾ ਸ਼ੁਰੂ ਹੋ ਗਿਆ ਹੈ ਔਰ ਬਹੁਤ ਸਾਰੇ ਪਿੰਡ ਨੇ ਜਿੱਥੇ ਹੁਣ ਪਾਣੀ ਬਿਲਕੁਲ ਖਤਮ ਹੋ ਚੁੱਕਿਆ, ਹੁਣ ਪਾਣੀ ਰਹਿ ਨਹੀਂ ਗਿਆ ਤੇ ਇਸੇ ਕਰਕੇ ਲੋਕਾਂ ਨੇ ਘਰਾਂ ਦੀ ਸਾਫ਼ ਸਫਾਈ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ ਔਰ ਜਿਹੜੀਆਂ ਸਮੱਸਿਆਵਾਂ ਹੁਣ ਪੈਦਾ ਹੋ ਰਹੀਆਂ ਨੇ ਇਸ ਹੜ੍ਹਾਂ ਦੇ ਪਾਣੀ ਨੂੰ ਲੈ ਕੇ ਜਾਂ ਫਿਰ ਗੰਦਗੀ ਨੂੰ ਲੈ ਕੇ, ਬਦਬੂ ਨੂੰ ਲੈ ਕੇ, ਉਹਨਾਂ ਸਮੱਸਿਆਵਾਂ ਦਾ ਵੀ ਹੱਲ ਕੱਢਣ ਦੀ ਹੁਣ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਉਹ ਸਿਆਸਤਦਾਨ ਜਿਹੜੇ ਐਸਡੀਆਰਐਫ ਦੇ ਫੰਡ ਨੂੰ ਲੈ ਕੇ, ਕੇਂਦਰ ਸਰਕਾਰ ਦੇ ਵੱਲੋਂ ਮੰਗੇ ਜਾ ਰਹੇ ਫੰਡ ਨੂੰ ਲੈ ਕੇ ਵੱਖਰੀ ਹੀ ਸਿਆਸਤ ਛੇੜ ਕੇ ਬੈਠੇ ਹੋਏ ਨੇ ਔਰ ਅਜਿਹੇ ਦੇ ਵਿੱਚ ਕੈਗ ਦੀ ਰਿਪੋਰਟ ਆ ਗਈ ਹੈ ਤੇ ਦੂਜੇ ਪਾਸੇ ਸੁਖਪਾਲ ਖਹਿਰਾ ਹੋਰਾਂ ਨੇ ਅੱਜ ਇੱਕ ਡਾਟਾ ਸਾਂਝਾ ਕੀਤਾ ਹੈ। ਸੁਖਪਾਲ ਖਹਿਰਾ ਐਮਐਲਏ ਭੁਲੱਥ, ਕਾਂਗਰਸ ਤੋਂ ਐਮਐਲਏ ਨੇ ਉਹ ਔਰ ਇਸ ਦੇ ਨਾਲ ਨਾਲ ਹੀ ਅਕਸਰ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ ਕਿਉਂਕਿ ਕੋਈ ਨਾ ਕੋਈ ਖੁਲਾਸਾ ਕਰਦੇ ਰਹਿੰਦੇ ਨੇ। ਤਾਂ ਉਹਨਾਂ ਦੀ ਰਿਪੋਰਟ ਅੱਜ ਇੱਕ ਆਈ ਆ ਔਰ ਰਿਪੋਰਟ ਦੇ ਵਿੱਚ ਉਹਨਾਂ ਨੇ ਚਿੰਤਾਜਨਕ ਅੰਕੜੇ ਜਿਹੜੇ ਨੇ ਰਣਜੀਤ ਸਾਗਰ ਡੈਮ ਨੂੰ ਲੈ ਕੇ ਉਹ ਸਾਂਝੇ ਕੀਤੇ ਨੇ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਤੁਸੀਂ ਵੇਖ ਰਹੇ ਹੋ D five channel Punjabi. ਉਧਰ ਕਾਂਗਰਸ ਦੇ ਆਲ ਇੰਡੀਆ ਕਿਸਾਨ ਵਿੰਗ ਦੇ ਜਿਹੜੇ ਪ੍ਰਧਾਨ ਨੇ ਸੁਖਪਾਲ ਸਿੰਘ ਖਹਿਰਾ, ਐਮਐਲਏ ਵੀ ਨੇ, ਉਹਨਾਂ ਨੇ ਅੱਜ ਰਣਜੀਤ ਸਾਗਰ ਡੈਮ ਦੇ ਵਿੱਚ ਜੋ ਪਾਣੀ ਦਾ ਪੱਧਰ ਹੌਲੀ-ਹੌਲੀ ਕਿਵੇਂ ਵਧਿਆ ਤੇ ਕਿਵੇਂ ਉੱਥੋਂ ਇੱਕੋ ਦਮ ਪਾਣੀ ਜਿਹੜਾ ਹੈ ਲੱਖਾਂ ਕਿਊਸਿਕਸ ਦੇ ਵਿੱਚ ਛੱਡਿਆ ਗਿਆ, ਉਸ ਦੀ ਜਾਣਕਾਰੀ ਸਾਂਝੀ ਕੀਤੀ ਹੈ, ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਡਿਟੇਲਡ ਪ੍ਰੈਸ ਕਾਨਫਰੰਸ ਦੇ ਵਿੱਚ ਸੁਖਪਾਲ ਖਹਿਰਾ ਨੇ ਕੁਝ ਮੇਨ ਪੁਆਇੰਟਸ ਜਿਹੜੇ ਨੇ ਉਹ ਸਾਂਝੇ ਕੀਤੇ ਨੇ। ਦਰਅਸਲ ਜਿਹੜਾ ਡਾਟਾ ਸੁਖਪਾਲ ਖਹਿਰਾ ਕਹਿੰਦੇ ਨੇ ਕਿ ਮੈਂ ਕਲੈਕਟ ਕੀਤਾ ਹੈ ਔਰ ਉਸ ਡਾਟੇ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਚੌਵੀ ਅਗਸਤ ਨੂੰ ਜਿਹੜਾ ਪਾਣੀ ਸੀਗਾ ਉਹ ਦੋ ਲੱਖ ਛੱਤੀ ਹਜ਼ਾਰ ਪੰਜ ਸੌ ਨੜਿਨਵੇਂ ਕਿਊਸਿਕ ਸੀਗਾ। ਰਣਜੀਤ ਸਾਗਰ ਡੈਮ ਦਾ ਜ਼ਿਕਰ ਇੱਥੇ ਹੋ ਰਿਹਾ ਹੈ। ਸੋ ਇਸ ਤੋਂ ਬਾਅਦ ਕਹਿੰਦੇ ਕਿ ਸਿਰਫ ਉਦੋਂ ਪੰਜ ਸੌ ਕਿਊਸਿਕ ਪਾਣੀ ਹੀ ਛੱਡਿਆ ਗਿਆ। ਉਸ ਤੋਂ ਬਾਅਦ ਜ਼ਿਕਰ ਹੁੰਦਾ ਹੈ ਪੱਚੀ ਅਗਸਤ ਦਾ ਕਿ ਜਦੋਂ ਡੈਮ ਜਿਹੜਾ ਹੈ ਆਪਣੀ ਜਿਹੜੀ ਡੇਂਜਰ ਲੈਵਲ ਹੁੰਦਾ ਹੈ, ਸਮਰੱਥਾ ਕੈਪੈਸਿਟੀ ਲੈਵਲ ਹੁੰਦਾ, ਉੱਥੋਂ ਤੱਕ ਪਹੁੰਚ ਗਿਆ, ਪਰ ਫਿਰ ਵੀ ਕਾਰਵਾਈ ਜਿਹੜੀ ਹੈ ਉਹ ਦੇਰੀ ਦੇ ਨਾਲ ਸਰਕਾਰ ਦੇ ਵੱਲੋਂ ਕੀਤੀ ਗਈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਜ਼ਿਕਰ ਕੀਤਾ ਕਿ ਛੱਬੀ ਅਗਸਤ ਨੂੰ ਡੈਮ ਦਾ ਪੱਧਰ ਜਿਹੜਾ ਹੈ ਉਹ ਸੀਗਾ ਪੰਜ ਸੌ ਅਠਾਈ ਇਸ਼ਾਰੀਆ ਸਿਫਰ ਚਾਰ ਦੋ ਮੀਟਰ, ਯਾਨੀ ਕਿ ਜਿਹੜਾ ਡੈਮ ਹੈ ਰਣਜੀਤ ਸਾਗਰ ਡੈਮ, ਉਹਦੀ ਕਪੈਸਿਟੀ ਹੈਗੀ ਆ ਪੰਜ ਸੌ ਸਤਾਈ ਇਸ਼ਾਰੀਆ ਇਕਾਨਵੇਂ ਮੀਟਰ ਔਰ ਉਸ ਦੀ ਸਮਰੱਥਾ ਤੋਂ ਕਿਤੇ ਵੱਧ ਪਾਣੀ ਜਿਹੜਾ ਉਹ ਡੈਮ ਦੇ ਵਿੱਚ ਭਰ ਗਿਆ ਸੀ। ਫਿਰ ਉਸ ਤੋਂ ਬਾਅਦ ਇੱਕੋ ਦਮ ਪਾਣੀ ਜਿਹੜਾ ਉਹ ਛੱਡ ਦਿੱਤਾ ਗਿਆ ਔਰ ਸਤਾਈ ਅਗਸਤ ਦਾ ਜ਼ਿਕਰ ਹੋ ਰਿਹਾ ਹੈ ਕਿ ਸਤਾਈ ਅਗਸਤ ਨੂੰ ਕਿਸ ਤਰੀਕੇ ਨਾਲ ਮਾਧੋਪੁਰ ਹੈਡਵਰਕਸ ਟੁੱਟ ਗਿਆ। ਆਪਾਂ ਸਾਰਿਆਂ ਨੇ ਉਹ ਵੀਡੀਓਜ਼ ਵੇਖੀਆਂ ਨੇ ਜਦੋਂ ਮਾਧੋਪੁਰ ਹੈਡਵਰਕਸ ਦੇ ਜਿਹੜੇ ਫਲੱਡ ਗੇਟ ਨੇ ਉਹ ਟੁੱਟਦੇ ਹੋਏ ਨਜ਼ਰ ਆ ਰਹੇ ਨੇ ਔਰ ਪਾਣੀ ਜ਼ੋਰਾਂ ਸ਼ੋਰਾਂ ਨਾਲ ਉੱਥੋਂ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਆਪਣੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸੁਖਪਾਲ ਖਹਿਰਾ ਹੋਰਾਂ ਨੇ ਜ਼ਿਕਰ ਕੀਤਾ ਹੈ ਬਾਈ ਅਗਸਤ ਤੋਂ ਲੈ ਕੇ ਬਾਕੀ ਜਿਹੜੀਆਂ ਤਰੀਕਾਂ ਨੇ ਉੱਥੋਂ ਤੱਕ ਦਾ ਕਿ ਕਿਸ ਤਰੀਕੇ ਦੇ ਨਾਲ ਪਾਣੀ ਡੈਮ ਦੇ ਵਿੱਚ ਆਇਆ, ਪਾਣੀ ਭਰਤਾ ਗਿਆ ਔਰ ਕਿਵੇਂ ਇੱਕੋਦਮ ਪਾਣੀ ਛੱਡਿਆ ਗਿਆ। ਇਸ ਦੇ ਡਿਟੇਲ ਦਿੰਦਾ ਸੁਖਪਾਲ ਖਹਿਰਾ ਨੇ ਕੀ ਕਿਹਾ, ਤੁਹਾਨੂੰ ਜ਼ਰੂਰ ਸੁਣਾਵਾਂਗੇ।
ਜੋ ਸਾਡਾ ਰਣਜੀਤ ਸਾਗਰ ਡੈਮ, ਜਿਹੜਾ ਪੰਜਾਬ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ ਸਰਕਾਰ ਦੇ ਅਧੀਨ ਆਉਂਦਾ, ਇਹਨਾਂ ਨੇ ਕਿਵੇਂ ਬਹੁਤ ਮਿੱਥ ਕੇ ਨੈਗਲੀਜੈਂਸ ਕੀਤੀ ਔਰ ਜਿਹੜਾ ਇਹ ਹੜ੍ਹਾਂ ਦਾ ਸਾਰਾ ਪ੍ਰਕੋਪ ਹੋਇਆ, ਜੋ ਨੁਕਸਾਨ ਹੋਇਆ, ਜੋ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਤਬਾਹੀ ਮਚੀ ਪੰਜਾਬ ਦੀ, ਉਹਦੇ ਲਈ ਸਿੱਧਾ ਸਿੱਧਾ ਮੈਂ ਕਹੂੰਗਾ ਕਿ ਇਹ ਮੈਨ ਮੇਡ ਡਿਜ਼ਾਸਟਰ ਹੈ। ਇਹ ਸਾਡੀ ਆਪਣੀ ਸਰਕਾਰ ਦੀ ਨਲਾਇਕੀ, ਇਹਨਾਂ ਦੀ ਕ੍ਰਿਮੀਨਲ ਨੈਗਲੀਜੈਂਸ ਵਰਡ ਮੈਂ ਯੂਜ਼ ਕਰ ਰਿਹਾ ਦੁਬਾਰਾ ਦੁਬਾਰਾ, ਔਰ ਇਹਨਾਂ ਦੀ ਮੂਰਖਤਾਈ ਦੇ ਕਰਕੇ ਸਾਡਾ ਪੰਜਾਬ ਜਿਹੜਾ ਉਹ ਬੁਰੀ ਤਰ੍ਹਾਂ ਨਾਲ ਰੁੜ ਗਿਆ। ਅੱਜ ਮੇਰੇ ਕੋਲ ਇੱਕ ਵਿਸ਼ੇਸ਼ ਤੌਰ ਤੇ ਮੈਂ ਡਾਟਾ ਪ੍ਰਿਪੇਅਰ ਕੀਤਾ ਵਾ, ਜਿਹੜਾ ਰਣਜੀਤ ਸਾਗਰ ਡੈਮ ਦੇ ਜਿਹੜਾ ਬਾਈ ਤਰੀਕ, ਤੇਈ ਤਾਰੀਖ, ਤੇਈ ਅਗਸਤ, ਚੌਵੀ ਅਗਸਤ, ਪੱਚੀ ਅਗਸਤ, ਛੱਬੀ ਅਗਸਤ ਤੇ ਸਤਾਈ ਅਗਸਤ ਦਾ ਵੇਰਵਾ ਦੇ ਰਿਹਾ ਵਾ। ਇਹ ਜਿਹੜਾ ਪਹਿਲਾਂ ਤੁਸੀਂ ਦੇਖੋਗੇ, ਇਹ ਬਾਈ ਤਾਰੀਖ ਦਾ ਡੇਟਾ ਹੈ ਜੀ। ਇਹ ਤੁਸੀਂ ਮੇਰਾ ਜਿਹੜਾ ਪੁਆਇੰਟ ਦੇਖ ਸਕਦੇ ਹੋ। ਆ ਬੇਟੇ ਥੋੜਾ ਥੱਲੇ ਕਰਿਓ। ਆ ਦੇਖੋ, ਮੈਕਸਿਮਮ ਲੈਵਲ ਜਿਵੇਂ ਮੈਂ ਕਿਹਾ ਕਿ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਏਕੜ ਹੈ ਮੀਟਰ ਹੋਣਾ ਚਾਹੀਦਾ। ਇਹਨਾਂ ਨੇ ਜਿਹੜਾ ਇਹ ਇੱਕ ਵਜੇ ਰਾਤ ਤੋਂ ਸ਼ੁਰੂ ਹੋ ਜਾਂਦਾ, ਆਵਰਸ ਲਿਖੇ ਹੋਏ ਨੇ ਜੀ। ਆਹ ਕਰੰਟ ਲੈਵਲ ਡੈਮ ਦਾ, ਆਹ ਜਿਹੜੀ ਇਨਫਲੋ ਹੈ, ਤੋਂ ਪਹਿਲਾਂ ਬਾਈ ਤਾਰੀਖ ਨੂੰ ਜਿਹੜੀ ਇਨਫਲੋ ਸ਼ੁਰੂ ਹੋ ਗਈ ਆਉਣੀ, ਡੈਮ ਦੇ ਵਿੱਚ ਪਾਣੀ ਸ਼ੁਰੂ ਹੋ ਗਿਆ। ਇਹਨਾਂ ਨੇ ਬਾਈ ਤਾਰੀਖ ਨੂੰ ਜਿਹੜਾ ਹੌਲੀ ਹੌਲੀ ਛੱਡਣਾ ਚਾਹੀਦਾ ਸੀਗਾ, ਉਹ ਇਹਨਾਂ ਨੇ ਹੌਲੀ ਹੌਲੀ ਛੱਡਣ ਦੀ ਬਜਾਏ ਇਹਨੂੰ ਬਿਲਕੁਲ ਬੰਦ ਕਰਤਾ ਡੈਮ ਨੂੰ। ਆ ਤੁਸੀਂ ਦੇਖ ਸਕਦੇ, nil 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 nil। ਔਰ ਇਸ ਉੱਤੇ ਥੋੜਾ ਕਰੋਗੇ, ਆ ਪਿੱਛੋਂ ਲਗਭਗ ਗਿਆਰਾਂ ਸੌ ਆ ਆ ਜਿਹੜਾ ਪਾਣੀ ਆ ਰਿਹਾ, ਬਾਰਾਂ ਹਜ਼ਾਰ ਸੱਤ ਸੌ ਸੋਲਾਂ ਕਿਊਸਿਕ ਆਇਆ, ਛੱਡਿਆ ਕਿੰਨਾ? ਢਾਈ ਸੌ ਕਿਊਸਿਕ। ਇਸ ਨੂੰ ਜਰਾ ਅੱਗੇ ਲੈ ਕੇ ਚਲੋ ਹੁਣ ਦੁਬਾਰਾ, ਜਿਹੜਾ ਨੈਕਸਟ ਡੇਟ ਤੇ ਚੱਲ ਜੀਏ ਆਪਾਂ। ਅੱਗੇ ਤੇਈ ਤਰੀਕ ਤੇ ਆ ਜਾਓ ਜੀ। ਆਹ ਡੈਮ ਦਾ ਲੈਵਲ ਹੈ ਜੀ ਤੇਈ ਤਾਰੀਖ ਨੂੰ, ਜਿਹੜਾ ਮੈਕਸਿਮਮ ਲੈਵਲ ਪੰਜ ਸੌ ਸਤਾਈ ਹੈ ਔਰ ਆਹ ਪੰਜ ਤੇਈ ਤੇ ਡੈਮ ਪਹੁੰਚਿਆ ਹੋਇਆ, ਮਤਲਬ ਲਗਭਗ ਭਰਿਆ ਪਿਆ। ਔਰ ਪੰਜਾਬ ਸਰਕਾਰ ਦੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਪਤਾ ਹੋਣਾ ਚਾਹੀਦਾ ਸੀਗਾ ਕਿ ਪਿੱਛੇ ਬਹੁਤ ਵੱਡੇ ਪੱਧਰ ਦੇ ਉੱਤੇ ਪਹਾੜਾਂ ਵਿੱਚ ਬਰਸਾਤ ਹੋਣ ਜਾ ਰਹੀ। ਸਾਡਾ ਜਿਹੜਾ ਵੈਦਰ ਡਿਪਾਰਟਮੈਂਟ ਹੈ ਇੰਡੀਆ ਦਾ, I M D, ਉਸ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਬੜੀ ਭਾਰੀ ਮੌਨਸੂਨ ਆ ਰਹੀ ਆ, ਤੇ ਕਿਉਂ ਨਹੀਂ ਇਹਨਾਂ ਨੇ ਆਪਣਾ ਰਣਜੀਤ ਸਾਗਰ ਡੈਮ ਥੋੜਾ ਥੋੜਾ ਉਹਨੂੰ ਵਕੇਟ ਕਰਕੇ ਰੱਖਦੇ? ਲੇਕਿਨ ਤੁਸੀਂ ਦੇਖੋਗੇ ਕਿ ਫਿਰ ਤੇਈ ਅਗਸਤ ਨੂੰ ਇਹਨਾਂ ਨੇ ਜਿਹੜਾ ਪਾਣੀ ਆ ਰਿਹਾ ਹੈਗਾ ਵਾ, ਉਹਦਾ ਇੱਥੇ ਲਗਭਗ ਵੀਹ ਹਜ਼ਾਰ cusec, nil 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 nil। ਔਰ ਅਗਲੇ ਪੇਜ ਤੇ ਚੱਲੋ ਜੀ। ਇਹ ਹੁਣ ਆਗੋ ਚੌਵੀ ਤਰੀਕ ਤੇ ਜੀ। ਚੌਵੀ ਤਰੀਕ ਤੇ ਪੰਜ ਸੌ ਚੌਵੀ ਪੁਆਇੰਟ ਉਨਾਸੀ ਮੀਟਰ ਦੀ ਹਾਈਟ ਤੇ ਪਹੁੰਚਿਆ ਹੋਇਆ ਡੈਮ ਜੀ। ਮੈਕਸਿਮਮ ਹਾਈਟ ਹੈਗੀ ਇਹਦੀ ਪੰਜ ਸੌ ਸਤਾਈ। ਉਹ ਚੌਵੀ ਤਰੀਕ ਨੂੰ ਵੀ ਇਹਨਾਂ ਨੇ ਜਿਹੜਾ ਡੈਮ ਦੇ ਵਿੱਚ ਪਾਣੀ ਰਿਲੀਜ਼ ਕਰਨਾ ਚਾਹੀਦਾ, ਇੱਥੇ ਆਉਣਾ ਸ਼ੁਰੂ ਹੋ ਗਿਆ ਇੱਕ ਲੱਖ ਇਕਤਾਲੀ ਹਜ਼ਾਰ ਅੱਠ ਸੌ ਸਤਾਰਾਂ ਕਿਊਸਿਕ, ਇੱਥੇ ਲਗਭਗ ਨੱਬੇ ਹਜ਼ਾਰ ਕਿਊਸਿਕ, ਇੱਥੇ ਅਠਾਨਵੇਂ ਇੱਕ ਲੱਖ ਕਿਊਸਿਕ, ਇੱਥੇ ਅੱਸੀ ਹਜ਼ਾਰ ਕਿਊਸਿਕ, ਨੱਬੇ ਹਜ਼ਾਰ ਕਿਊਸਿਕ, ਇੱਕ ਲੱਖ ਇਕਤਾਲੀ ਹਜ਼ਾਰ ਕਿਊਸਿਕ, ਤੇ ਇਧਰੋਂ ਸਾਰਾ ਨਿਲ ਨਿਲ ਨਿਲ, ਪਾਣੀ ਛੱਡਿਆ ਹੀ ਨਹੀਂਗਾ। ਇੱਕ ਸਵਾ ਸੌ ਕਿਊਸਿਕ ਛੱਡਿਆ, ਪੰਜ ਸੌ ਕਿਊਸਿਕ ਛੱਡਿਆ, ਪੰਜ ਸੌ, ਫਿਰ ਆ ਗਿਆ ਜੀ ਦੋ ਲੱਖ ਛੱਤੀ ਹਜ਼ਾਰ ਪੰਜ ਸੌ ਨੜਿੰਨਵੇਂ ਕਿਊਸਿਕ।
ਇਹ ਇਹ ਮੈਂ ਗੱਲ ਕਰ ਰਿਹਾ ਚੌਵੀ ਤਰੀਕ ਦੀ, ਤੇ ਛੱਡਿਆ ਜਾ ਰਿਹਾ ਪੰਜ ਸੌ ਕਿਊਸਿਕ। ਅੱਗੇ ਆ ਗਿਆ ਇੱਕ ਲੱਖ ਸਤੱਤਰ ਹਜ਼ਾਰ, ਛੱਡਿਆ ਜਾ ਰਿਹਾ ਪਚਵੰਜਾ ਸੌ ਕਿਊਸਿਕ, ਇੱਕ ਲੱਖ ਇਕੱਤੀ ਹਜ਼ਾਰ ਤੇ ਛੱਡਿਆ ਜਾ ਰਿਹਾ ਉੱਨੀ ਹਜ਼ਾਰ ਕਿਊਸਿਕ ਸਿਰਫ। ਅੱਗੇ ਆ ਜਾਓ ਪੱਚੀ ਤਰੀਕ ਨੂੰ। ਇਹ ਕੀ ਦਰਸਾਇਆ ਜਾ ਰਿਹਾ? ਤਾਂ ਮਤਲਬ ਇਹ ਹੋ ਰਿਹਾ ਕਿ ਡੈਮ ਨੂੰ ਜਾਣਬੁੱਝ ਕੇ ਐਨ ਉੱਪਰਲੇ ਲੈਵਲ ਤੱਕ, ਸਤਰ ਤੱਕ ਭਰਿਆ ਰੱਖਿਆ ਗਿਆ। ਕਿਉਂ ਰੱਖਿਆ ਗਿਆ, ਕਿਹਨੇ ਰਖਾਇਆ, ਕਿਹਦੀ ਸਾਜ਼ਿਸ਼ ਸੀਗੀ? ਇਹ ਤਾਂ ਕੋਈ ਨਿਆਇਕ ਜਾਂਚ, ਕੋਈ ਪੰਜਾਬ ਸਰਕਾਰ ਦੀ ਜਾਂਚ ਨਹੀਂ ਕਰ ਸਕਦਾ, ਕਿਉਂਕਿ ਇਹ ਤਾਂ ਭਗਵੰਤ ਮਾਨ ਹੁਣੀ ਤਾਂ ਕਹੀ ਜਾਂਦੇ ਕੁਦਰਤ ਦੀ ਕਰੋਪੀ ਆ ਜੀ, ਤੇ ਇਹ ਤਾਂ ਸਾਡੇ ਵੱਸ 'ਚ ਨਹੀਂ ਰਿਹਾ। ਇਹ ਸਭ ਕੁਝ ਇਹਨਾਂ ਦੇ ਵੱਸ ਵਿੱਚ ਸੀਗਾ। ਇਹ ਸਾਡਾ ਡੈਮ ਆ। ਅਸੀਂ ਭਾਖੜਾ ਨੂੰ ਸੌ ਵਾਰੀ ਕਹੀਏ, ਪੌਂਗ ਨੂੰ ਸੌ ਵਾਰੀ ਕਹੀਏ, ਉਹ ਸਾਡੇ ਕੰਟਰੋਲ 'ਚ ਨਹੀਂ ਗਏ। ਲੇਕਿਨ ਜਿਹੜੇ ਸਾਡੇ ਕੰਟਰੋਲ ਸੀਗੇ ਉਹ ਤੁਸੀਂ ਦੇਖ ਸਕਦੇ ਹੋ। ਪੱਚੀ ਤਾਰੀਖ ਨੂੰ ਆ ਜਾਓ ਜੀ। ਪੱਚੀ ਤਾਰੀਖ ਨੂੰ ਪੰਜ ਲੱਖ ਪੰਜ ਸੌ ਛੱਬੀ ਇਹਦੀ ਹਾਈਟ ਹੈ, ਆ ਚੁੱਕੀ ਜੀ, ਆਲਮੋਸਟ ਫੁੱਲ ਤੇ ਆ ਗਿਆ ਜੀ। ਫਿਰ ਵੀ ਨਹੀਂ ਛੱਡ ਰਹੇ ਚੱਜ ਨਾਲ ਪਾਣੀ। ਇਹ ਫਿਰ ਵੀ ਕੰਪੈਰੀਟਿਵਲੀ ਜਿੰਨੀ ਇਨਫਲੋ ਸੀਗੀ ਉਸ ਹਿਸਾਬ ਨਾਲ ਪਾਣੀ ਜਿਹੜਾ ਵਾ ਉਹ ਘੱਟ ਛੱਡਿਆ ਜਾ ਰਿਹਾ। ਅੱਗੇ ਚੱਲ ਜਾਓ ਛੱਬੀ ਤਾਰੀਖ ਨੂੰ। ਆ ਛੱਬੀ ਜਿਹੜੀ ਤਾਰੀਖ ਹੈਗੀ ਆ, ਇਹਦੇ ਤੁਸੀਂ ਦੇਖ ਲਓ, ਅਗੇਨ ਇੱਥੇ ਆ ਜਾਓ, ਛੱਬੀ ਤਾਰੀਖ ਨੂੰ ਆ ਸਭ ਤੋਂ ਡੇਂਜਰਸ ਪੁਆਇੰਟ ਆ ਗਿਆ ਜੀ। ਮਤਲਬ ਪੰਜ ਸੌ ਸਤਾਈ ਮੀਟਰ ਦੀ ਟੋਟਲ ਹਾਈਟ ਆ, ਉਹਨੂੰ ਵੀ ਟਪਾਤਾ, ਪੰਜ ਸੌ ਅਠਾਈ ਪੁਆਇੰਟ ਜ਼ੀਰੋ ਬਤਾਲੀ ਤੇ ਲੈ ਗਏ ਡੈਮ ਨੂੰ। ਮਤਲਬ ਖਤਰਾ, ਇਹ ਡੈਮ ਟੁੱਟ ਸਕਦਾ ਸੀਗਾ। ਜਿਹੜੀ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਦੀ ਹਾਈਟ ਹੈ ਉਹਨੂੰ ਟਪਾ ਕੇ ਇੱਥੇ ਲੈ ਗਏ। ਫਿਰ ਪਿੱਛੋਂ ਆ ਰਿਹਾ ਵਾ ਆ ਪਾਣੀ ਦੇਖ ਲਓ। ਫਿਰ ਇਹਨਾਂ ਨੇ ਜਿਹੜਾ ਫਿਰ ਇੱਕਦਮ ਛੱਡਿਆ ਪਾਣੀ ਜੀ। ਇੱਥੇ ਆਓ, ਆ ਛੱਬੀ ਤਰੀਕ ਨੂੰ ਫਿਰ ਇਹਨਾਂ ਨੇ ਸਡਨਲੀ ਰਿਲੀਜ਼ ਕੀਤਾ ਪਾਣੀ, ਆਹ ਰਿਲੀਜ਼ ਕੀਤਾ ਜੀ ਆਣ ਕੇ ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ, ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ। ਇਹ ਘੰਟੇ ਘੰਟੇ ਦੀ ਰਿਪੋਰਟ ਹੈ ਜੀ। ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ, ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ, ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ ਤੇ ਇੱਕੀ ਹਜ਼ਾਰ, ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ। ਨੈਕਸਟ ਪੇਜ ਤੇ ਚੱਲੋ। ਯਾਨੀ ਕਿ ਸਤਾਈ, ਛੱਬੀ ਤੇ ਸਤਾਈ ਦੀ ਰਾਤ ਨੂੰ ਇਹਨਾਂ ਨੇ ਫਿਰ ਪੂਰਾ ਦੋ ਲੱਖ ਦੋ ਲੱਖ ਪੰਦਰਾਂ ਹਜ਼ਾਰ, ਦੋ ਲੱਖ ਪੰਦਰਾਂ ਹਜ਼ਾਰ, ਦੋ ਲੱਖ ਪੰਦਰਾਂ ਹਜ਼ਾਰ, ਦੋ ਲੱਖ ਕਿਊਸਿਕ, ਬਲਕਿ ਥੱਲੇ ਵੀ ਤੁਸੀਂ ਦੇਖੋਗੇ ਕਿ ਦੋ ਲੱਖ ਨੀਚੇ ਜਾ ਰਿਹਾ। That means ਕਿ ਜਾਣਬੁੱਝ ਕੇ ਡੈਮ ਦੇ ਉੱਤੇ ਪਾਣੀ ਨੂੰ ਪਹਿਲਾਂ ਇਕੱਤਰ ਕੀਤਾ ਗਿਆ, ਜਾਣਦਿਆਂ ਹੋਇਆਂ ਕਿ ਹਿਮਾਚਲ ਪ੍ਰਦੇਸ਼ ਦੇ ਪਹਾੜਾਂ ਵਿੱਚ ਬਹੁਤ ਬੁਰੀ ਤਰ੍ਹਾਂ ਬਾਰਿਸ਼ ਨਾਲ ਹੜ੍ਹ ਵਰਗੀ ਸਥਿਤੀ ਆਉਣੀ ਆ, ਤੇ ਸਾਡੇ ਰਣਜੀਤ ਸਾਗਰ ਡੈਮ ਨੂੰ ਨੱਕੋ ਨੱਕ ਭਰ ਕੇ, ਬਲਕਿ ਇੱਕ ਇੱਕ ਸਮੇਂ ਤੇ ਛੱਬੀ ਤਾਰੀਖ ਨੂੰ ਉਹਦਾ ਲੈਵਲ ਜਿਹੜਾ ਸੀਗਾ ਡੇਂਜਰਸ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਤੋਂ ਚੱਕ ਕੇ ਪੰਜ ਸੌ ਅਠਾਈ ਮੀਟਰ ਤੱਕ ਵੀ ਡੈਮ ਭਰ ਦਿੱਤਾ, ਤੇ ਫਿਰ ਗੇਟ ਖੋਲ ਦਿੱਤੇ, ਤੇ ਫਿਰ ਜਿਹੜਾ ਸੀਗਾ ਦੋ ਲੱਖ ਪੰਦਰਾਂ ਹਜ਼ਾਰ ਛੱਡਣ ਲੱਗੇ। ਅੱਗੇ ਆਓ, ਮਾਧੋਪੁਰ ਵਾਲਾ ਦਿਖਾਇਓ ਜਰਾ ਜਿਹੜਾ ਸੀਗਾ ਤੁਹਾਡੇ ਕੋਲ ਵੀਡੀਓ। ਅਗਲਾ ਆਹ ਪੇਜ ਵੀ ਦਿਖਾ ਦਿਓ, ਵੀਡੀਓ ਦਿਖਾਇਓ। ਮਾਧੋਪੁਰ ਦਾ ਜਿਹੜਾ ਡੈਮ ਹੈ, ਫਲੱਡ ਗੇਟਸ ਨੇ ਉਹ ਟੁੱਟ ਜਾਂਦੇ ਨੇ ਜੀ। ਫਿਰ ਤਾਰੀਖ ਆ ਗਈ ਤੁਹਾਡੀ ਜੀ ਸਤਾਈ ਤਰੀਕ ਨੂੰ, ਜਦ ਪਾਣੀ ਨਾ ਆ ਗਿਆ। ਅਗਰ ਵੀਡੀਓ ਹੈ ਤਾਂ ਪਲੇ ਕਰ ਦਿਓ। ਆ ਤੁਸੀਂ ਦੇਖ ਸਕਦੇ ਹੋ, ਆ ਸਾਰਾ ਪਾਣੀ ਆ ਟੁੱਟ ਚੁੱਕਾ ਗੇਟ, ਫਲੱਡ ਗੇਟ। ਹੁਣ ਕਿਹੜੇ ਹਿਸਾਬ ਦੇ ਨਾਲ ਪਾਣੀ ਮਾਧੋਪੁਰ ਦਾ ਫਲੱਡ ਗੇਟ ਜਿਹੜਾ ਉਹ ਸਤਾਈ ਤਰੀਕ ਨੂੰ ਟੁੱਟ ਜਾਂਦਾ ਜੀ। ਇਹ total destruction of Punjab ninety-five percent has been caused by river Ravi. ਇਸ ਵਾਰ ਸਤਲੁਜ ਦੇ ਦਾ ਕਹਿਰ ਮਚਿਆ ਜ਼ਰੂਰ, ਕਿਉਂਕਿ ਭਾਖੜਾ ਤੋਂ ਪਾਣੀ ਵੀ ਛੱਡਿਆ ਗਿਆ, ਲੇਕਿਨ ਜ਼ਿਆਦਾ ਨੁਕਸਾਨ ਪੰਜਾਬ ਦਾ ਰਾਵੀ ਦਰਿਆ ਨੇ ਕੀਤਾ। ਔਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਇਹ ਸਾਰੇ ਕ੍ਰਿਮੀਨਲ ਨੈਗਲੀਜੈਂਸ ਦੀ, ਸ਼ਰਾਰਤ ਦੀ, ਜੋ ਪਾਣੀ ਸਾਡਾ ਪੰਜਾਬ ਦੇ ਵਿੱਚ ਰਣਜੀਤ ਸਾਗਰ ਡੈਮ ਦੇ ਕਰਕੇ ਰਾਵੀ ਦਰਿਆ ਦੇ ਰਾਹੀਂ ਪਚਾਨਵੇਂ ਪਰਸੈਂਟ ਨੁਕਸਾਨ ਹੋਇਆ, ਇਹਦੀ ਇੱਕ ਨਿਆਇਕ ਜਾਂਚ ਹੋਣੀ ਚਾਹੀਦੀ ਹੈ। ਕੋਈ ਸਰਕਾਰੀ ਜਾਂਚ ਨਹੀਂ, ਕੋਈ ਹੋਰ ਇਹਨਾਂ ਦੀ ਪੰਜਾਬ ਦੀ ਏਜੰਸੀ ਦੀ ਜਾਂਚ ਨਹੀਂ। ਇਹ judicial inquiry, it should be headed by a sitting bench of the Honorable Punjab Haryana High Court, ਕਿਉਂਕਿ volume of damage is unmeasurable. ਇਹ ਕੋਈ ਛੋਟਾ ਮੋਟਾ ਨੁਕਸਾਨ ਨਹੀਂਗਾ। ਜੇ ਆਪਾਂ ਕੁੱਲ ਪੰਜਾਬ ਦਾ ਇਨਫਰਾਸਟ੍ਰਕਚਰਲ ਡੈਮੇਜ, ਕ੍ਰੌਪ ਡੈਮੇਜ, ਘਰਾਂ ਦਾ ਡੈਮੇਜ, ਪਸ਼ੂਆਂ ਦਾ ਡੈਮੇਜ, ਇਹ ਆਲਮੋਸਟ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਡੈਮੇਜ ਹੋਇਆ।
ਸੋ ਇੱਥੇ ਹੀ ਸਵਾਲ ਵੀ ਸੁਖਪਾਲ ਖਹਿਰਾ ਦੇ ਵੱਲੋਂ ਖੜੇ ਕੀਤੇ ਗਏ ਨੇ। ਉਹਨਾਂ ਦਾ ਸਾਫ਼ ਤੌਰ ਦੇ ਉੱਤੇ ਕਹਿਣਾ ਹੈ ਕਿ ਇਹੋ ਜਿਹਾ ਕਿਉਂ ਕੀਤਾ ਗਿਆ, ਜ਼ਰੂਰ ਇਸ ਦੀ ਜਾਣਕਾਰੀ ਦਿੱਤੀ ਜਾਵੇ। ਸੋ ਇਦਾਂ ਦੀਆਂ ਰਿਪੋਰਟਾਂ, ਇਦਾਂ ਦੇ ਡਾਟੇ ਜਿਹੜੇ ਨੇ ਹੌਲੀ ਹੌਲੀ ਹੁਣ ਵਿਰੋਧੀ ਪਾਰਟੀਆਂ ਦੇ ਲੀਡਰ ਜਿਹੜੇ ਨੇ ਉਹ ਸਾਹਮਣੇ ਲੈ ਕੇ ਆ ਰਹੇ ਨੇ ਔਰ ਸੱਤਾਧਾਰੀ ਧਿਰ ਨੂੰ ਸਵਾਲ ਵੀ ਜ਼ਰੂਰ ਪੁੱਛੇ ਜਾ ਰਹੇ ਨੇ ਕਿ ਆਖਿਰਕਾਰ ਇਹ ਜਿਹੜੀ ਨੈਗਲੀਜੈਂਸ ਹੈ, ਇਹ ਜਿਹੜੀ ਅਣਦੇਖੀ ਕੀਤੀ ਗਈ ਜਾਂ ਫਿਰ ਇਹ ਜਿਹੜੀ ਕੁਤਾਹੀ ਵਰਤੀ ਗਈ ਤਾਂ ਕਿਉਂ ਵਰਤੀ ਗਈ, ਇਸ ਦੇ ਜਵਾਬ ਚਾਹੀਦੇ ਨੇ। ਕਿਉਂਕਿ ਜੇ ਅਸੀਂ ਗਰਾਊਂਡ ਦੇ ਉੱਤੇ ਦੇਖਦੇ ਹਾਂ, ਕੁਝ ਲੋਕਾਂ ਨੂੰ ਅਸੀਂ ਦੇਖਦੇ ਹਾਂ, ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਹੜ੍ਹ ਆਏ ਨਹੀਂ ਗੇ, ਇਹ ਕੁਦਰਤੀ ਨਹੀਂ ਗੇ, ਇਹ ਸੂਬਾ ਤੇ ਕੇਂਦਰ ਸਰਕਾਰ ਆਪ ਹੜ੍ਹ ਲੈ ਕੇ ਆਈਆਂ ਨੇ। ਸੋ ਇਸ ਸਵਾਲ ਦੇ ਜਵਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਕੀ ਕਿਹਾ ਜਾਂਦਾ ਹੈ, ਇਸ ਦੇ ਉੱਤੇ ਵੀ ਸਾਡੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਤੁਹਾਡੇ ਤੋਂ ਕੋਈ ਵੀ ਜਾਣਕਾਰੀ ਅਸੀਂ ਜ਼ਰੂਰ ਪਹੁੰਚਾਵਾਂਗੇ। ਕੈਮਰਾ ਪਰਸਨ ਕਬੀਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।